ਜਿਹੜਾ ਉਹ ਰਾਜ ਹੀ ਕਹਿ ਲਓ ਵੀ ਉਹਨਾਂ ਲੋਕਾਂ ਦਾ ਸੀ ਸਾਰੀ ਇੰਡੀਆ ਤੇ, ਉਹਨਾਂ ਕਿੱਥੋਂ ਤੱਕ ਤਸ਼ੱਦਦ ਕੀਤਾ ਹੋਣਾ। ਇੱਥੋਂ ਤੱਕ ਦੁੰਨਾ ਸਿੰਘ ਹਡੂਰੀਆ ਲਿਖਦਾ ਹੈ ਵੀ ਇੱਕ ਬੋਰੀ ਦੇ ਵਿੱਚ ਮਾਤਾ ਜੀ ਨੂੰ ਬੰਨ੍ਹ ਲਿਆ, ਉੱਪਰੋਂ ਮੂੰਹ ਉਸ ਬੋਰੀ ਦਾ ਬੰਨ੍ਹ ਦਿੱਤਾ, ਇੱਕ ਇੱਕ ਬੋਰੀ ਅੰਦਰ ਸਾਹਿਬਜ਼ਾਦਿਆਂ ਨੂੰ ਬੰਨ੍ਹਿਆ ਗਿਆ, ਕਿਉਂਕਿ ਖਤਰਾ ਸੀ ਨਾ ਵੀ ਸਿੱਖ ਕਿਤੇ ਮਿਲ ਗਏ ਤੇ ਛੁਡਾ ਕੇ ਲੈ ਕੇ ਲੈ ਜਾਣਗੇ। ਇਸ ਤਰ੍ਹਾਂ ਇਹਨਾਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਲਿਆਂਦਾ ਗਿਆ। ਇੱਥੇ ਵੀ ਮੰਨਿਆ ਜਾਂਦਾ ਵੀ ਉਹਦੇ ਵੀ ਖਾਣ ਵਾਸਤੇ ਰੋਟੀ ਪਾਣੀ ਉਹਨਾਂ ਬੱਚਿਆਂ ਨੂੰ ਕੁਝ ਨਾ ਦਿੱਤਾ ਗਿਆ। ਅਗਲੇ ਦਿਨ ਫਿਰ ਇਹ ਮੋਰਿੰਡੇ ਤੋਂ ਜਿਹੜਾ ਜੀ ਅਗਲੇ ਦਿਨ ਇਹਨਾਂ ਨੂੰ ਸਰਹੰਦ ਲਿਆਂਦਾ ਜਾਂਦਾ ਹੈ। ਜਦੋਂ ਇਹ, ਕਿਉਂਕਿ ਇਹ ਮੈਂ ਸੰਖੇਪ ਜਿਹਾ ਜ਼ਿਕਰ ਕੀਤਾ ਵੀ ਉੱਥੇ ਇੱਕ ਮੰਨਿਆ ਜਾਂਦਾ ਵੀ ਜਾਨੀ ਖਾਂ ਮਾਨੀ ਖਾਂ ਚੋਂ ਇੱਕ ਜਿਹੜਾ ਮਾਨੀ ਖਾਂ ਨਾ ਉਹ ਮੋਰਿੰਡੇ ਰਿਹਾ। ਜਾਨੀ ਖਾਂ ਨੇ ਜਾ ਕੇ ਸਰਹੰਦ ਜਿਹੜਾ ਵਜ਼ੀਰ ਖਾਂ ਨੂੰ ਖਬਰ ਦਿੱਤੀ। ਵਜ਼ੀਰ ਖਾਂ ਕਹਿੰਦਾ ਵੀ ਲੈ ਕੇ ਆਓ। ਫਿਰ ਬੱਚਿਆਂ ਨੂੰ ਲਿਜਾਂਦਾ ਗਿਆ। ਇਤਿਹਾਸਕਾਰ ਕਹਿੰਦੇ ਨੇ ਜਦੋਂ ਸਰਹੰਦ ਪਹੁੰਚੇ ਨਾ ਤੇ ਉੱਥੇ ਕਹਿਣ ਲੱਗੇ ਵੀ ਬਾਬਾ ਫਤਿਹ ਸਿੰਘ, ਉਹ ਮਹਿਲ ਮਨਾਰੀਆਂ ਜਿਹੜੀਆਂ ਬਣੀਆਂ ਹੋਈਆਂ ਸਨ, ਕਿਲ੍ਹਾ ਬਣਿਆ ਹੋਇਆ ਸੀ, ਤੇ ਬਾਬਾ ਫਤਿਹ ਸਿੰਘ ਦਾਦੀ ਮਾਂ ਨੂੰ ਕਹਿੰਦਾ, ਦਾਦੀ ਮਾਂ ਦਾਦੀ ਮਾਂ ਉਹ ਦੇਖੋ ਆਪਣਾ ਅਨੰਦਪੁਰ ਸਾਹਿਬ ਆ ਗਿਆ। ਤੇ ਦਾਦੀ ਮਾਂ ਕਹਿੰਦੀ ਹੈ, ਨਾ ਵੇ ਪੁੱਤ, ਇਹ ਅਨੰਦਪੁਰ ਸਾਹਿਬ ਨਹੀਂ, ਇਹ ਜ਼ਾਲਮਾਂ ਦਾ ਸਰਹੰਦ ਹੈ, ਪਤਾ ਨਹੀਂ ਪੁੱਤ ਇੱਥੇ ਤੁਹਾਡੇ ਨਾਲ ਕੀ ਕੁਝ ਬੀਤਣਾ ਹੈ। ਕਿਉਂਕਿ ਬੱਚੇ ਨੇ ਨਾ ਉਹਨਾਂ ਦੇਖਿਆ ਵੀ ਉੱਚੇ ਉੱਚੇ ਮਕਾਨ, ਕਿਲੇ, ਅਟਾਰੀਆਂ ਬਣੀਆਂ। ਤੇ ਬਾਬਾ ਫਤਿਹ ਸਿੰਘ ਕਹਿੰਦਾ, ਦਾਦੀ ਮਾਂ ਦਾਦੀ ਮਾਂ ਉਹ ਦੇਖੋ ਆਪਣਾ ਅਨੰਦਪੁਰ ਸਾਹਿਬ ਆ ਗਿਆ, ਹੁਣ ਇੱਥੇ ਆਪਾਂ ਨੂੰ ਪਿਤਾ ਜੀ ਮਿਲਣਗੇ, ਭਰਾ ਮਿਲਣਗੇ। ਤੇ ਦਾਦੀ ਮਾਂ ਕਹਿੰਦੀ ਹੈ, ਨਾ ਵੇ ਪੁੱਤ ਨਾ, ਇਹ ਆਪਣਾ ਅਨੰਦਪੁਰ ਸਾਹਿਬ ਨਹੀਂ, ਇਹ ਜ਼ਾਲਮਾਂ ਦਾ ਸਰਹੰਦ ਹੈ, ਪਤਾ ਨਹੀਂ ਪੁੱਤ ਇੱਥੇ ਤੁਹਾਡੇ ਨਾਲ ਕੀ ਕੁਝ ਬੀਤਣਾ ਹੈ। ਰਾਤ ਭਰ ਠੰਡੇ ਬੁਰਜ 'ਚ ਰੱਖਿਆ। ਇਹ ਠੰਡੇ ਬੁਰਜ ਦਾ ਵੀ ਮੈਂ ਥੋੜ੍ਹਾ ਜਿਹਾ ਦੱਸ ਦਿਆਂ ਤੁਹਾਨੂੰ। ਇਹ ਇੱਕ ਐਸੀ ਜਗ੍ਹਾ ਸੀ ਵੀ ਇੱਕ ਨਾ ਉੱਚੀ ਜਗ੍ਹਾ, ਤੁਸੀਂ ਦੇਖਿਆ ਟੈਲੀਵਿਜ਼ਨਾਂ ਦੇ ਅੰਦਰ, ਫਿਲਮਾਂ ਦੇ ਅੰਦਰ ਵੀ ਉਹ ਬੁਰਜ ਬਣਿਆ ਤੇ ਉਹ ਚਾਰੋਂ ਪਾਸਿਓਂ ਖੁੱਲ੍ਹਾ, ਉਹਦੇ ਥੱਲੇ ਨਾ ਪਾਣੀ ਦੀ ਨਦੀ ਲੰਘਦੀ ਸੀ ਤੇ ਉਹ ਪਾਣੀ ਨਾਲ ਨਾ ਹਵਾ ਠੰਡੀ ਹੋ ਕੇ ਆਉਂਦੀ ਸੀ। ਇਹ ਮੰਨਿਆ ਜਾਂਦਾ ਵੀ ਇੰਨਾ ਕੁ ਠੰਡਾ ਸੀ, ਜੇ ਇੱਥੇ ਗਰਮੀ ਦੀ ਰੁੱਤ ਦੇ ਅੰਦਰ ਵੀ ਵਜ਼ੀਰ ਖਾਂ ਬਹਿੰਦਾ ਸੀ ਨਾ ਤੇ ਠੰਡ ਲੱਗਣ ਲੱਗ ਜਾਂਦੀ ਸੀ। ਠੰਡ ਦੀ ਰੁੱਤ, ਉਹ ਮਾਸੂਮ ਬੱਚੇ ਮਾਤਾ ਕੋਲ ਬੈਠੇ ਨੇ ਤੇ ਅੱਧੀ ਰਾਤ ਤੱਕ ਇਤਿਹਾਸਕਾਰ ਕਹਿੰਦਾ ਵੀ ਮਤਾ ਮਾਤਾ ਗੁਜਰ ਕੌਰ ਨਾ ਆਪਣੇ ਪੋਤਿਆਂ ਨੂੰ ਜਿਹੜਾ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ, ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹਾਦਤ, ਉਹਦੇ ਕਿੱਸੇ ਜਿਹੜੀ ਹੈ ਨਾ ਉਹ ਮਾਂ ਸੁਣਾਉਂਦੀ ਗਈ। ਤੁਸੀਂ ਕਿਉਂਕਿ ਆਪਾਂ ਸਿੱਖਣਾ ਵੀ ਹੈ ਇਤਿਹਾਸ ਵਿੱਚੋਂ, ਸਿਦਕ ਕਿੰਨਾ ਨਾ ਨਿਭਦਾ। ਅੱਜ ਸਾਡੇ ਘਰ ਵੀ ਬੱਚੇ ਨੇ, ਕਿੰਨੀਆਂ ਕਮਾਈਆਂ ਮਾਤਾਵਾਂ ਦਾਦੀਆਂ ਜਿਹੜੀਆਂ ਆਪਣੀ ਗੋਦ 'ਚ ਬਿਠਾ ਕੇ ਬੱਚਿਆਂ ਨੂੰ ਗੁਰੂ ਦੀ ਗੱਲ ਸੁਣਾਉਂਦੀ ਹੈ। ਇੱਥੋਂ ਤੱਕ ਜੇ ਕਿਤੇ ਕੋਈ ਗੰਦ ਮੰਦ ਟੀਵੀ ਤੇ ਚੱਲਦਾ ਹੋਵੇ ਨਾ ਤੇ ਉੱਥੇ ਬੈਠੇ ਹੋਣ ਸਾਰਾ ਸਾਰਾ ਪਰਿਵਾਰ ਆਪਾਂ ਬੈਠ ਜਾਂਦੇ ਹਾਂ ਦੇਖਣ, ਜੇ ਕਿਤੇ ਬੱਚਾ ਬੋਲ ਪਏ ਨਾ ਤੇ ਉਹਦੇ ਕੰਨ ਤੇ ਲਪੇੜਾ ਮਾਰ ਕੇ ਬੀਬੀਆਂ ਕਹਿੰਦੀਆਂ ਚੁੱਪ ਕਰ, ਉਹ ਦੇਖ ਸਾਹਮਣੇ ਜਿਹੜੀ ਹੈ ਨਾ ਉਹ ਗੋਪੀ ਮਰਨ ਵਾਲੀ ਸੀ। ਇਹ ਹੈ ਨਾ ਸਾਡਾ ਟੀਵੀ 'ਚ ਗੰਦ ਮੰਦ ਚੱਲਦਾ ਹੋਵੇ, ਅਸੀਂ ਦੇਖਦੇ ਹੋਈਏ, ਬੱਚਾ ਬੋਲ ਪਏ, ਅਸੀਂ ਝਿੜਕਦੇ ਹਾਂ, ਕੰਨ ਤੇ ਥੱਪੜਾ ਮਾਰ ਦਿੰਦੇ, ਇੱਕ ਪੁੱਤਰ ਗੋਪੀ ਮਰਨ ਵਾਲੀ ਸੀ, ਤੂੰ ਵਿੱਚ ਬੋਲ ਪਿਆ। ਬਹੁਤ ਘੱਟ ਮਾਵਾਂ ਨੇ, ਬਹੁਤ ਘੱਟ ਬਜ਼ੁਰਗ ਨੇ ਜਿਹੜੇ ਆਪਣੇ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਦਿੰਦੇ ਨੇ। ਤੇ ਉਹ ਮਾਂ ਨੇ ਸਾਰੀ ਰਾਤ ਸੁਣਾਇਆ, ਉਹਨਾਂ ਬੱਚਿਆਂ ਨੂੰ ਕਿਹਾ, ਪੁੱਤ ਤੁਹਾਡੇ ਪਿਤਾ ਨੇ ਜ਼ਿੰਦਗੀ ਭਰ ਜਿਹੜਾ ਉਹ ਔਰੰਗਜ਼ੇਬ ਅੱਗੇ ਸੀਸ ਨਹੀਂ ਝੁਕਾਇਆ, ਸਵੇਰੇ ਤੁਸੀਂ ਜਿਹੜਾ ਉਹ ਪਿਤਾ ਦਾ ਸੀਸ ਨਾ ਚੁੱਕਣਗੇ। ਉਹ ਸਵੇਰ ਹੋਈ, ਵਜ਼ੀਰ ਖਾਂ ਬੜਾ ਕਾਹਲਾ ਸੀ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੇ, ਉਹਨਾਂ ਨੂੰ ਸਜ਼ਾ ਦੇਣੀ ਹੈ। ਸਵੇਰ ਹੁੰਦਿਆਂ ਕਚਹਿਰੀ ਲੱਗੀ, ਸਿਪਾਹੀ ਆਏ, ਮਾਤਾ ਗੁਜਰ ਕੌਰ ਜੀ ਨੂੰ ਆ ਕੇ ਉਹਨਾਂ ਕਿਹਾ ਵੀ ਤੁਸੀਂ ਆ ਬੱਚਿਆਂ ਨੂੰ ਸਾਡੇ ਨਾਲ ਭੇਜੋ। ਮਾਤਾ ਗੁਜਰ ਕੌਰ ਨੇ ਕਿਹਾ, ਭਾਈ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ? ਤੁਸੀਂ ਕਚਹਿਰੀ ਲੈ ਕੇ ਜਾਣਾ, ਮੈਨੂੰ ਲੈ ਕੇ ਜਾਓ, ਕੋਈ ਸਵਾਲ ਜਵਾਬ ਪੁੱਛਣਾ ਮੈਨੂੰ ਪੁੱਛੋ। ਇਹਨਾਂ ਬੱਚਿਆਂ ਦੀ ਉਮਰ ਪੇਸ਼ੀਆਂ ਭੁਗਤਣ ਵਾਲੀ ਨਹੀਂ, ਇਹ ਬੱਚੇ ਕਚਹਿਰੀ ਅੰਦਰ ਜਵਾਬ ਦੇਣ ਵਾਲੇ ਨਹੀਂ, ਤੁਸੀਂ ਜੋ ਵੀ ਪੁੱਛਣਾ ਮੈਨੂੰ ਪੁੱਛੋ, ਮੈਨੂੰ ਲੈ ਕੇ ਜਾਓ। ਉਹ ਸਿਪਾਹੀ ਕਹਿੰਦੇ, ਨਹੀਂ ਮਾਤਾ, ਵਜ਼ੀਰ ਖਾਂ ਦਾ ਹੁਕਮ ਹੈ ਵੀ ਇਕੱਲੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਲੈ ਕੇ ਆਉਣਾ। ਸਾਹਿਬਜ਼ਾਦਿਆਂ ਨੂੰ ਲਿਜਾਇਆ ਗਿਆ। ਇਤਿਹਾਸ ਕਹਿੰਦਾ ਹੱਥ 'ਚ ਹੱਥ ਪਾ ਕੇ ਉਹ ਬੱਚੇ ਗਏ ਤੇ ਕਚਹਿਰੀ ਅੰਦਰ ਜਾ ਕੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਯਾਦ ਰੱਖਿਓ ਵੀ ਫਤਿਹ ਵਜ਼ੀਰ ਖਾਨ ਨੂੰ ਨਹੀਂ ਬੁਲਾਈ। ਇੱਥੇ ਯਾਦ ਰੱਖਣਾ ਆਪਾਂ, ਕਿਉਂਕਿ ਟੈਲੀਵਿਜ਼ਨ ਅੰਦਰ ਜਿਹੜੀ ਫਿਲਮ ਬਣੀ ਹੈ ਨਾ, ਤੁਹਾਨੂੰ ਦੇਖ ਕੇ ਲੱਗਦਾ ਵੀ ਫਤਿਹ ਵਜ਼ੀਰ ਖਾਨ, ਵਜ਼ੀਰ ਖਾਨ ਨੂੰ ਨਹੀਂ ਬੁਲਾਈ ਫਤਿਹ। ਵਜ਼ੀਰ ਖਾਨ ਨੂੰ ਫਤਿਹ ਬੁਲਾਉਣ ਦਾ ਕੋਈ ਮਤਲਬ ਨਹੀਂ। ਸਾਹਿਬਜ਼ਾਦਿਆਂ ਨੇ ਆਪਸ ਵਿੱਚ ਫਤਿਹ ਬੁਲਾਈ ਹੈ, ਸਾਹਿਬਜ਼ਾਦਿਆਂ ਨੇ ਫਤਿਹ ਆਪਸ ਵਿੱਚ ਬੁਲਾਈ ਹੈ। ਤੇ ਉਸ ਵਕਤ ਵਜ਼ੀਰ ਕਹਿੰਦਾ, ਓਏ ਬੱਚਿਓ, ਕਿਉਂਕਿ ਉਹ ਤੇ ਬਾਗੀ ਸਮਝਦਾ ਨਾ ਉਹਨਾਂ ਨੂੰ, ਵਜ਼ੀਰ ਖਾਂ ਆਪਣੀ ਭਾਸ਼ਾ ਬੋਲਦਾ, ਉਹ ਕਹਿੰਦਾ, ਓਏ ਬੱਚਿਓ, ਇਹ ਤੁਹਾਡੇ ਪਿਤਾ ਦਾ ਆਨੰਦਪੁਰ ਸਾਹਿਬ ਨਹੀਂ, ਇਹ ਸਰਹੰਦ ਹੈ, ਇਹ ਸੂਬਾ ਇਹ ਸਰਹੰਦ ਹੈ। ਉਸ ਵਕਤ ਸੁੱਚਾ ਨੰਦ ਕਹਿੰਦਾ, ਬੱਚਿਓ ਬਾਦਸ਼ਾਹ ਨੂੰ ਸਲਾਮ ਕਰੋ। ਤੇ ਉਹ ਬੱਚੇ ਕਹਿੰਦੇ ਨੇ ਨਹੀਂ। ਕਦੇ ਮੈਨੂੰ ਨਾ ਜਦੋਂ ਮੈਂ ਇਹ ਇਤਿਹਾਸ ਵਾਚਦਾ ਤੇ ਬਾਬੇ ਨਾਨਕ ਦਾ ਇਤਿਹਾਸ ਯਾਦ ਆ ਜਾਂਦਾ, ਕਿਉਂਕਿ ਇੱਕੋ ਜੋਤ ਇੱਕੋ ਗੁਰੂ ਆਪਾਂ ਕਿਉਂ ਕਹਿੰਦੇ ਆ? ਤੁਸੀਂ ਸੁਣਿਆ ਨਾ ਵੀ ਜੋ ਬਾਬੇ ਨਾਨਕ ਨੇ ਕਰਿਆ ਉਹੀ ਬਾਕੀ ਗੁਰੂ ਸਾਹਿਬਾਨ ਨੇ ਕਰਿਆ। ਜਦੋਂ ਬਾਬਾ ਨਾਨਕ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਦੌਲਤ ਖਾਨ ਦੇ ਕੋਲ ਜਾਂਦਾ ਨਾ, ਉੱਥੇ ਬਾਬੇ ਨਾਨਕ ਨੇ ਇਹ ਸ਼ਰਤ ਰੱਖੀ ਸੀ। ਜਦੋਂ ਦੌਲਤ ਖਾਨ ਲੋਧੀ ਨੇ ਬੁਲਾਇਆ ਸੀ ਨਾ ਹਿਸਾਬ ਕਿਤਾਬ ਕਰਨ ਬਾਬੇ ਨਾਨਕ ਨੂੰ, ਮੋਦੀ ਖਾਨਾ ਕਰਦੇ ਸਨ, ਤੁਸੀਂ ਸੁਣਿਆ ਸਾਰਿਆਂ ਨੇ, ਮੋਦੀ ਖਾਨਾ ਪਾਤਸ਼ਾਹ ਕਰਦੇ ਸਨ। ਜਿੱਦੇ ਬੁਲਾਇਆ ਸੀ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਤੇ ਉਹਦੇ ਪਾਤਸ਼ਾਹ ਨੇ ਇਹ ਸ਼ਰਤ ਰੱਖੀ ਸੀ। ਪਾਤਸ਼ਾਹ ਦੇ ਭਣੋਈਏ ਸਨ ਜੈ ਰਾਮ ਜੀ, ਤੇ ਜੈ ਰਾਮ ਨੇ ਦੌਲਤ ਖਾਨ ਲੋਧੀ ਨੂੰ ਕਹਿਤਾ ਸੀ, ਦੌਲਤ ਖਾਨ ਲੋਧੀ, ਤੇਰੇ ਕੋਲ ਨਾਨਕ ਆ ਤੇ ਸਕਦਾ, ਪਰ ਉਹਦੀ ਇੱਕ ਸ਼ਰਤ ਹੈ, ਤੇਰੇ ਦਰਬਾਰ 'ਚ ਆਏਗਾ ਪਰ ਬਾਬਾ ਤੇਰੇ ਦਰਬਾਰ 'ਚ ਆ ਕੇ ਸਲਾਮ ਨਹੀਂ ਕਰੇਗਾ। ਕਹਿੰਦੇ ਨੇ ਜੱਦੇ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਸਨ ਨਾ ਦੌਲਤ ਖਾਂ ਲੋਧੀ ਕੋਲ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਲਾਮ ਨਹੀਂ ਕਰੀ ਸੀ। ਇਸੇ ਤਰ੍ਹਾਂ ਉਹ ਬੱਚੇ ਕਹਿੰਦੇ ਨੇ, ਕਹਿੰਦੇ ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਕਿਸੇ ਔਰ ਕੋ ਨਹੀਂ ਕਰਨਾ। ਉਹ ਬੱਚੇ ਕਹਿੰਦੇ ਵਜ਼ੀਰ ਖਾਂ, ਅਸੀਂ ਇੱਕ ਅਕਾਲ ਪੁਰਖ ਨੂੰ ਸਲਾਮ ਕੀਤਾ ਹੈ, ਅਸੀਂ ਤੈਨੂੰ ਸਲਾਮ ਨਹੀਂ ਕਰਾਂਗੇ। ਜਦੋਂ ਉਹ ਬੱਚੇ ਦੇਖੇ ਨਾ, ਇਤਿਹਾਸ ਕਹਿੰਦੇ ਵੀ ਸਾਰੀ ਕਚਹਿਰੀ ਹੱਸ ਪਈ। ਹੱਸੀ ਕਿਉਂ? ਵਜ਼ੀਰ ਖਾਂ ਕਹਿੰਦਾ ਵੀ ਮੈਂ ਤੇ ਐਵੇਂ ਸਾਰੀ ਰਾਤ ਸੋਚਦਾ ਰਿਹਾ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਆਹ ਸਜ਼ਾ ਦਿਆਂਗਾ, ਆਹ ਸਜ਼ਾ ਦਿਆਂਗਾ, ਇਹ ਤੇ ਛੋਟੇ ਹੀ ਬੜੇ ਨੇ, ਇਹਨਾਂ ਨੂੰ ਸਜ਼ਾ ਦੇਣ ਦੀ ਕੋਈ ਲੋੜ ਨਹੀਂ। ਵਜ਼ੀਰ ਖਾਂ ਦੇਖੋ ਆਪਣੀ ਚਾਲ ਚੱਲਦਾ ਹੈ। ਉਹ ਕਹਿੰਦਾ ਇਹ ਤੇ ਬੱਚੇ ਬੜੇ ਛੋਟੇ ਨੇ, ਇਹਨਾਂ ਨੂੰ ਸਜ਼ਾ ਦੇਣ ਦੀ ਕੋਈ ਲੋੜ ਨਹੀਂ, ਜਾਓ ਇਹਨਾਂ ਬੱਚਿਆਂ ਨੂੰ ਕੁਝ ਖਾਣ ਵਾਸਤੇ ਦਿਓ, ਖੇਡਣ ਵਾਸਤੇ ਦਿਓ। ਲੈ ਗਏ ਸਿਪਾਹੀ, ਭੁੱਖ ਤੇ ਲੱਗੀ ਸੀ, ਬੜੀਆਂ ਚੀਜ਼ਾਂ ਰੱਖੀਆਂ ਸਨ ਉਹਨਾਂ ਖਾਣ ਵਾਸਤੇ, ਸਾਹਿਬਜ਼ਾਦਿਆਂ ਕੋਈ ਨਹੀਂ ਉਠਾਈ। ਆਖਰਕਾਰ ਇਤਿਹਾਸਕਾਰ ਕਹਿੰਦੇ ਕੋਈ ਸ਼ਸਤਰ ਪਏ ਸਨ, ਤੀਰ ਕਮਾਨ ਪਏ ਸਨ ਛੋਟੇ ਛੋਟੇ ਬੱਚਿਆਂ ਦੇ ਖੇਡਣ ਵਾਲੇ। ਉਹ ਬੱਚਿਆਂ ਨੇ ਜਦੋਂ ਉਠਾਏ ਸਾਹਿਬਜ਼ਾਦਿਆਂ ਨੇ, ਤੇ ਉਹ ਸਿਪਾਹੀ ਖੁਸ਼ ਹੋ ਗਏ, ਸੁੱਚਾ ਨੰਦ ਖੁਸ਼ ਹੋ ਗਿਆ ਵੀ ਕੁਝ ਤੇ ਲਿਆ ਨਾ ਬੱਚਿਆਂ ਨੇ, ਵਜ਼ੀਰ ਖਾਨ ਨੂੰ ਦੱਸਣ ਜੋਗੇ ਤੇ ਹੋਏ ਨਾ। ਜਦੋਂ ਉਹ ਉਠਾਏ ਤੇ ਬਾਬਾ ਫਤਿਹ ਸਿੰਘ ਕਹਿੰਦਾ ਵੀ ਭਰਾ ਨੂੰ, ਜੋਰਾਵਰ ਜੀ ਨੂੰ, ਵੀ ਮੈਂ ਤੀਰ ਚਲਾਵਾਂਗਾ, ਤੁਸੀਂ ਚੁੱਕ ਕੇ ਲਿਆਇਓ। ਕਹਿਣ ਲੱਗੇ ਛੋਟੇ ਸਾਹਿਬਜ਼ਾਦੇ ਤੀਰ ਚਲਾਉਂਦੇ ਨੇ ਵਾਰ-ਵਾਰ, ਬਾਬਾ ਜੋਰਾਵਰ ਸਿੰਘ ਚੁੱਕ ਕੇ ਲਾਉਂਦਾ। ਬੱਚੇ ਖੇਡਦੇ ਰਹੇ, ਦੁਪਹਿਰ ਹੋਈ, ਵਾਪਸ ਫੇਰ ਕਚਹਿਰੀ ਅੰਦਰ ਲੈ ਗਏ। ਜਦੋਂ ਕਚਹਿਰੀ ਅੰਦਰ ਲੈ ਗਏ ਨਾ, ਵਜ਼ੀਰ ਖਾਂ ਕਹਿੰਦੇ ਵੀ ਖਾਧਾ ਇਹਨਾਂ ਬੱਚਿਆਂ ਨੇ ਕੁਛ? ਉਹ ਕਹਿੰਦੇ ਨਹੀਂ ਜੀ, ਆਹ ਖਿਡੌਣੇ ਜ਼ਰੂਰ ਲੈ ਲਏ ਸਨ। ਇਤਿਹਾਸ ਕਹਿੰਦੇ ਵੀ ਇੱਕ ਲੱਕੜ ਦੀ, ਸੋਹਣ ਸਿੰਘ ਸ਼ੀਤਲ ਜੀ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦੇ ਵੀ ਇੱਕ ਲੱਕੜ ਦੀ ਕਿਰਪਾਨ ਤੇ ਇੱਕ ਤੀਰ ਕਮਾਨ ਬੱਚਿਆਂ ਦੇ ਕੋਲ ਹੈ। ਜਦੋਂ ਦੁਪਹਿਰ ਵਾਪਸ ਕਚਹਿਰੀ ਅੰਦਰ ਸਿਪਾਹੀ ਸੁੱਚਾ ਨੰਦ ਇਹ ਲੈ ਕੇ ਗਏ ਨਾ, ਤੇ ਵਜ਼ੀਰ ਖਾਨ ਨੂੰ ਕਹਿੰਦੇ ਵੀ ਹੋਰ ਨਹੀਂ ਇਹਨਾਂ ਕੁਝ ਲਿਆ, ਇੱਕ ਆ ਤੀਰ ਕਮਾਨ, ਇੱਕ ਆ ਲੱਕੜ ਦੀ ਕਿਰਪਾਨ ਲੈ ਗਈ। ਹੱਸ ਕੇ ਵਜ਼ੀਰ ਖਾਨ ਕਹਿੰਦੇ ਵੀ ਇਹ ਲੱਕੜ ਦੀ ਕਿਰਪਾਨ ਨਾਲ ਬੱਚੇ ਕੀ ਕਰਨਗੇ? ਤੇ ਉਸ ਵਕਤ ਇਤਿਹਾਸ ਕਹਿੰਦਾ ਬਾਬਾ ਜੋਰਾਵਰ ਸਿੰਘ ਕਹਿੰਦਾ ਵਜ਼ੀਰ ਖਾਂ, ਜੇ ਉਸ ਰੱਬ ਦੀ ਮਰਜ਼ੀ ਹੋਈ ਨਾ, ਅਸੀਂ ਲੱਕੜ ਦੀ ਕਿਰਪਾਨ ਨਾਲ ਵੀ ਤੇਰਾ ਸਿਰ ਵੱਢ ਦਿਆਂਗੇ। ਵਜ਼ੀਰ ਖਾਂ ਕਹਿੰਦਾ ਇੰਨੇ ਗੁਸਤਾਖ ਬੱਚੇ? ਉਹ ਕਹਿੰਦੇ ਮੇਰੀਆਂ ਨਜ਼ਰਾਂ ਤੋਂ ਪਰੇ ਲੈ ਜਾਓ। ਜਦੋਂ ਲਿਜਾਣ ਲੱਗੇ ਨਾ, ਇਤਿਹਾਸ ਕਹਿੰਦੇ ਵੀ ਇੰਨਾ ਵਜ਼ੀਰ ਖਾਂ, ਸੋਹਣ ਸਿੰਘ ਸ਼ੀਤਲ ਲਿਖਦੇ ਆ ਵੀ ਵਜ਼ੀਰ ਖਾਂ ਇੰਨਾ ਡਰ ਗਿਆ, ਉਹਦੇ ਬਾਰ-ਬਾਰ ਕੰਨਾਂ 'ਚ ਇਹ ਆਵਾਜ਼ ਪੈ ਰਹੀ ਸੀ ਵੀ ਲੱਕੜ ਦੀ ਕਿਰਪਾਨ ਨਾਲ ਤੇਰਾ ਸਿਰ ਵੱਢ ਦਿਆਂਗੇ। ਜਦੋਂ ਜਾਣ ਲੱਗੇ ਨਾ, ਵਜ਼ੀਰ ਖਾਨ ਕਹਿੰਦਾ ਸੁੱਚਾ ਨੰਦ ਰੁਕ ਜੋ।
ਇਹਨਾਂ ਬੱਚਿਆਂ ਤੋਂ ਆ ਲੱਕੜ ਦੀ ਕਿਰਪਾਨ ਲੈ ਲਓ। ਡਰ ਗਿਆ, ਇੰਨਾ ਡਰਿਆ। ਵਾਪਸ ਗਏ ਬੱਚੇ ਮਾਤਾ ਗੁਜਰ ਕੌਰ ਕੋਲ। ਉੱਥੇ ਮਾਤਾ ਗੁਜਰ ਕੌਰ ਨੂੰ ਉਹ ਸਾਰੀ ਗੱਲ ਉਹਨਾਂ ਦੱਸੀ, ਦਾਦੀ ਮਾਂ ਅੱਜ ਕਚਹਿਰੀ ਦੇ ਵਿੱਚ ਆਹ ਕੁਝ ਬੀਤਿਆ। ਸ਼ਾਮਾਂ ਹੋਈਆਂ, ਰਹਿਰਾਸ ਸਾਹਿਬ ਦਾ ਪਾਠ ਹੋਇਆ। ਅੱਜ ਉਹ ਬੱਚੇ ਜਿਹੜੇ ਆ ਨਾ ਅੱਧੀ ਕੁ ਰਾਤ ਨੂੰ ਆ ਕੇ ਇਤਿਹਾਸ ਕਹਿੰਦਾ, ਫਿਰ ਮੋਤੀ ਰਾਮ ਮਹਿਰੇ ਨੇ ਅੱਧੀ ਕੁ, ਮੈਂ ਸੰਖੇਪ ਜਿਹਾ ਕਰ ਰਿਹਾ ਕਿਉਂਕਿ ਟਾਈਮ ਆਪਣੇ ਕੋਲ ਜਿਹੜਾ ਉਹ ਸੀਮਤ ਹੈ। ਅੱਧੀ ਕੁ ਰਾਤ ਨੂੰ ਜਾ ਕੇ ਮੋਤੀ ਰਾਮ ਮਹਿਰੇ ਨੇ ਜਦੋਂ ਦੁੱਧ ਪਿਲਾਇਆ ਨਾ, ਉਹਨਾਂ ਬੱਚਿਆਂ ਨੇ ਪਹਿਲਾਂ ਆਪ ਨਹੀਂ ਦੁੱਧ ਪੀਤਾ, ਇੱਕ ਇੱਕ ਘੁੱਟ ਦਾਦੀ ਮਾਂ ਨੂੰ ਪਿਲਾਈ, ਫਿਰ ਉਹਨਾਂ ਮਾਸੂਮ ਬੱਚਿਆਂ ਨੇ ਦੁੱਧ ਪੀਤਾ। ਮਾਤਾ ਗੁਜਰ ਕੌਰ ਨੇ ਇਹ ਵਚਨ ਕਹੇ, ਕਹਿਣ ਲੱਗੇ, ਮੋਤੀ ਰਾਮਾ ਦੁਨੀਆ ਤੇ ਮੋਤੀ ਬੜੇ ਨੇ, ਸਮੇਂ ਨਾਲ ਜਿਹੜੇ ਹੈ ਨਾ ਉਹ ਮੋਤੀ ਖਤਮ ਵੀ ਹੋ ਜਾਂਦੇ ਨੇ, ਉਹਨਾਂ ਦੀ ਕੀਮਤ ਵੀ ਘਟ ਜਾਂਦੀ ਹੈ। ਮੋਤੀ ਰਾਮਾ ਦੇਖੀ, ਰਹਿੰਦੀ ਦੁਨੀਆ ਤੱਕ ਤੇਰਾ ਨਾਮ ਵੀ ਰਹੇਗਾ, ਤੇਰੀ ਕੀਮਤ ਵੀ ਦੁਨੀਆ ਤੇ ਕਦੇ ਨਹੀਂ ਘਟਣੀ। ਮਾਤਾ ਜੀ ਨੇ ਇਹ ਬਚਨ ਕਹੇ, ਮੋਤੀ ਰਾਮ ਮਹਿਰੇ ਨੇ ਦੁੱਧ ਪਿਲਾਇਆ। ਉਹ ਤੋਂ ਬਾਅਦ ਇਹਦਾ ਪਰਿਵਾਰ ਜਿਹੜਾ ਨਾ ਉਹ ਸਾਰਾ, ਇਹਦੇ ਘਰ ਇੱਕ ਬੇਟਾ ਸੀ ਜੀ ਮੋਤੀ ਰਾਮ ਮਹਿਰੇ ਦੇ ਘਰ, ਇੱਕ ਇਹਦੀ ਧਰਮ ਪਤਨੀ ਸੀ। ਇਹਨਾਂ ਦਾ ਸਾਰਾ ਪਰਿਵਾਰ ਬਾਅਦ ਦੇ ਵਿੱਚ ਨਾ ਕੋਹਲੂ ਦੇ ਅੰਦਰ ਪੀੜ ਦਿੱਤਾ, ਕਿਉਂਕਿ ਹੁਕਮ ਸੀ ਨਾ, ਕੋਹਲੂ ਅੰਦਰ ਪੀੜਿਆ ਗਿਆ ਸੀ। ਅਗਲਾ ਦਿਨ ਹੋਇਆ, ਸਿਪਾਹੀ ਫਿਰ ਆਏ। ਅੱਜ ਨਾ ਬੱਚੇ ਫਿਰ ਜਿਹੜੇ ਆ ਉਹ ਕਚਹਿਰੀ ਅੰਦਰ ਪਹੁੰਚੇ। ਪਹਿਲੇ ਦਿਨ ਜਿਹੜਾ ਤੁਸੀਂ ਸੁਣਦੇ ਹੋ ਨਾ ਵੀ ਸ਼ੇਰ ਮੁਹੰਮਦ ਖਾਨ ਨੇ ਹਾਂ ਦਾ ਨਾਰਾ ਮਾਰਿਆ, ਇਹ ਪਹਿਲੇ ਦਿਨ ਕਚਹਿਰੀ ਅੰਦਰ ਨਹੀਂ ਸੀ ਜੀ। ਦੂਜਾ ਦਿਨ ਆਇਆ, ਇਹਨੂੰ ਜਾਣ ਬੁੱਝ ਕੇ ਕਚਹਿਰੀ ਅੰਦਰ ਬੁਲਾਇਆ ਗਿਆ ਸੀ, ਕਿਉਂਕਿ ਇਹਦਾ ਭਰਾ ਜਿਹੜਾ ਨਾ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਸ਼ੇਰ ਮੁਹੰਮਦ ਖਾਂ ਦਾ ਭਰਾ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਮੈਦਾਨੇ ਜੰਗ 'ਚ ਮਾਰਿਆ ਗਿਆ ਸੀ, ਇਹਦੇ ਭਤੀਜੇ ਵੀ ਮਾਰੇ ਗਏ ਸਨ। ਦੂਜੇ ਦਿਨ ਬੁਲਾਇਆ ਤੇ ਸ਼ੇਰ ਮੁਹੰਮਦ ਖਾਨ ਨੂੰ ਫਿਰ ਉਹ ਉਹ ਤੁਸੀਂ ਸੁਣਿਆ ਨਾ ਕਿ ਉਹ ਵਜ਼ੀਰ ਖਾਂ ਇਹ ਕਹਿੰਦਾ ਸੁੱਚਾ ਨੰਦ ਨੂੰ ਵੀ ਅੱਜ ਕਚਹਿਰੀ ਅੰਦਰ ਮੇਰੀ ਤੋਹੀਨ, ਮੇਰੀ ਬੇਇੱਜ਼ਤੀ ਹੋ ਗਈ, ਕੱਲ੍ਹ ਨੂੰ ਐਸਾ ਨਹੀਂ ਹੋਣਾ ਚਾਹੀਦਾ, ਕੋਈ ਐਸਾ ਪ੍ਰਬੰਧ ਕਰੋ। ਫਿਰ ਉਹ ਅਗਲੇ ਦਿਨ ਜਿਹੜਾ ਤੁਸੀਂ ਸੁਣਦੇ ਹੋ ਨਾ ਪ੍ਰਬੰਧ ਕੀਤਾ ਗਿਆ ਵੀ ਵੱਡੇ ਗੇਟ ਦੇ ਅੰਦਰ ਛੋਟੀ ਖਿੜਕੀ ਖੋਲ੍ਹ ਦਿੱਤੀ ਗਈ ਵੀ ਸਾਹਿਬਜ਼ਾਦੇ ਸ਼ੀਸ਼ ਝੁਕਾਉਣਗੇ ਤੇ ਆਪਾਂ ਸਾਰੇ ਜਿਹੜੇ ਆ ਉਹ ਤਾੜੀਆਂ ਮਾਰ ਕੇ ਕਹਿ ਦਿਆਂਗੇ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੇ ਸ਼ੀਸ਼ ਝੁਕਾਤਾ। ਅਗਲੇ ਦਿਨ ਆਏ ਤੇ ਸਾਹਿਬਜ਼ਾਦਿਆਂ ਨੇ ਪਹਿਲਾਂ ਪੈਰ ਜਿਹੜੇ ਆ ਨਾ ਸਿਪਾਹੀ ਸਿਰ ਝੁਕਾ ਕੇ ਲੰਘੇ। ਸਾਹਿਬਜ਼ਾਦੇ ਤੁਸੀਂ ਸੁਣਿਆ ਵੀ ਉਹਨਾਂ ਪਹਿਲਾਂ ਜੁੱਤੀ ਦਾ ਤਲਾ ਦਿਖਾਇਆ ਵਜ਼ੀਰ ਖਾਨ ਨੂੰ ਵੀ ਵਜ਼ੀਰ ਖਾਂ ਜੇ ਤੂੰ ਚੜ੍ਹ ਕੇ ਆਏਗਾ ਨਾ ਫਿਰ ਤੇਰੇ ਵਾਸਤੇ ਜੁੱਤੀ ਦਾ ਤਲਾ ਹੈ। ਤੇ ਉਹਨਾਂ ਤਲਾ ਦਿਖਾਇਆ ਜੀ। ਫਿਰ ਉਹ ਸਾਰੇ ਹੈਰਾਨ ਹੱਕੇ ਬੱਕੇ ਰਹਿ ਗਏ। ਵਜ਼ੀਰ ਖਾਨ ਨੇ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੁਹਾਡੇ ਭਰਾ ਇਹਨਾਂ ਨੇ ਮੈਦਾਨੇ ਜੰਗ ਵਿੱਚ ਮਾਰੇ, ਇਹਨਾਂ ਦੇ ਪਿਤਾ ਨੇ, ਤੇ ਇਹ ਇਹ ਤੁਹਾਡੇ ਭਤੀਜੇ ਮਾਰੇ, ਇਹ ਬੱਚੇ ਤੁਹਾਡੇ ਹਵਾਲੇ, ਜੋ ਤੁਸੀਂ ਸਜ਼ਾ ਦੇਣੀ ਚਾਹੋ ਇਹਨਾਂ ਬੱਚਿਆਂ ਨੂੰ ਦੇ ਸਕਦੇ ਹੋ। ਫਿਰ ਉਹ ਸ਼ੇਰ ਮੁਹੰਮਦ ਖਾਂ ਕਹਿੰਦਾ ਵੀ ਇਹ ਬੱਚੇ ਮਾਸੂਮ ਨੇ, ਇਹਨਾਂ ਨਾਲ ਮੇਰਾ ਕੋਈ ਵੈਰ ਨਹੀਂ। ਹਾਂ, ਉਹ ਦੇਖੋ ਭਲਾ ਗੁਰੂ ਗੋਬਿੰਦ ਸਿੰਘ ਨਾਲ ਲੜਦਾ ਰਿਹਾ, ਪਰ ਸ਼ੇਰ ਮੁਹੰਮਦ ਖਾਂ ਦੇ ਅੰਦਰ ਇੱਕ ਸੂਰਮਤਾਈ ਹੈ, ਇੱਕ ਮਰਦਾਂ ਵਾਲਾ ਗੁਣ ਹੈ। ਸ਼ੇਰ ਮੁਹੰਮਦ ਖਾਂ ਕਹਿੰਦਾ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ, ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਨਾਲ ਮੇਰੀ ਦੁਸ਼ਮਣੀ ਹੈ, ਮੈਂ ਉਹ ਤੋਂ ਹਿਸਾਬ ਕਿਤਾਬ ਮੈਦਾਨੇ ਜੰਗ ਚ ਲਵਾਂਗਾ। ਜਦੋਂ ਉਹਨੇ ਇਹ ਗੱਲ ਕਹਿ ਦਿੱਤੀ, ਉਹ ਕਹਿੰਦਾ ਵੀ ਛੱਡ ਦਿਓ ਇਹਨਾਂ ਬੱਚਿਆਂ ਨੂੰ। ਵਜ਼ੀਰ ਖਾਂ ਕਹਿੰਦਾ ਵੀ ਛੱਡ ਦਿੰਨੇ ਆ, ਪਰ ਮੈਂ ਛੱਡਣ ਤੋਂ ਪਹਿਲਾਂ ਇਹਨਾਂ ਬੱਚਿਆਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ। ਵਜ਼ੀਰ ਖਾਂ ਕਹਿੰਦਾ ਵੀ ਬੱਚਿਓ, ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਤੇ ਸਾਹਿਬਜ਼ਾਦੇ ਕਹਿੰਦੇ ਨੇ ਵੀ ਅਸੀਂ ਫਿਰ ਆਪਣੇ ਪਿਤਾ ਦੀ ਤਰ੍ਹਾਂ ਸਿੱਖ ਇਕੱਠੇ ਕਰਾਂਗੇ, ਫੌਜ ਬਣਾਵਾਂਗੇ, ਤੁਹਾਡੇ ਨਾਲ ਲੜਾਂਗੇ। ਜੇ ਤੁਸੀਂ ਹਾਰ ਗਏ ਅਸੀਂ ਫਿਰ ਫੌਜ ਇਕੱਠੀ ਕਰਾਂਗੇ, ਫਿਰ ਤੁਹਾਨੂੰ ਲੜਾਂਗੇ। ਅਖੀਰ ਗੱਲ ਕਹੀ ਵੀ ਵਜ਼ੀਰ ਖਾਂ, ਜਿੰਨਾ ਟਾਈਮ ਤੇਰਾ ਸਿਰ ਨਹੀਂ ਵੱਢਦੇ ਨਾ, ਓਨਾ ਟਾਈਮ ਅਸੀਂ ਲੜਦੇ ਹੀ ਰਹਾਂਗੇ। ਉਸ ਵਕਤ ਫਿਰ ਸੁੱਚਾ ਨੰਦ ਕਹਿੰਦਾ ਵੀ ਦੇਖਿਆ, ਇਹ ਸੱਪ ਦੇ ਬੱਚੇ ਸੱਪ ਹੀ ਨੇ, ਇਹਨਾਂ ਨੂੰ ਸਜ਼ਾ ਦਿਓ। ਉਥੋਂ ਕਹਿੰਦੇ ਵੀ ਸ਼ੇਰ ਮੁਹੰਮਦ ਇਹ ਕਹਿ ਕੇ ਚਲਾ ਗਿਆ ਸੀ, ਵਜ਼ੀਰ ਖਾਂ ਜੇ ਤੂੰ ਇਹਨਾਂ ਤੇ ਜ਼ੁਲਮ ਕਮਾਇਆ ਨਾ, ਤੇਰੇ ਰਾਜ ਦੀਆਂ ਜੜ੍ਹਾਂ ਪੁੱਟੀਆਂ ਜਾਣਗੀਆਂ। ਉਹ ਤੇ ਫਿਰ ਕਾਜੀ ਨੇ ਫਤਵਾ ਦਿੱਤਾ ਵੀ ਸਵੇਰੇ ਇਹਨਾਂ ਬੱਚਿਆਂ ਨੂੰ ਨੀਹਾਂ ਦੇ ਅੰਦਰ ਚਿਣਿਆ ਜਾਏਗਾ। ਵਾਪਸ ਗਏ, ਮਾਤਾ ਗੁਜਰ ਕੌਰ ਨੂੰ ਸਾਰੀ ਜਾ ਕੇ ਗੱਲ ਸਾਹਿਬਜ਼ਾਦਿਆਂ ਦੱਸੀ ਵੀ ਮਾਤਾ ਜੀ ਅੱਜ ਆਹ ਕੁਝ ਬੀਤਿਆ ਤੇ ਅੱਜ ਮਾਤਾ ਸਾਨੂੰ ਸਜ਼ਾ ਵੀ ਦੇ ਦਿੱਤੀ ਹੈ ਵੀ ਕੱਲ੍ਹ ਨੂੰ ਤੁਹਾਨੂੰ ਨੀਹਾਂ ਵਿੱਚ ਚਿਣਿਆ ਜਾਏਗਾ। ਮੈਂ